ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ Sikhi da Safar channel ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰੋ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ।
Guru Gobind Singh Ji ਨੇ ਬਚਪਨ ਦੇ 5 ਸਾਲ ਪਟਨਾ ਸਾਹਿਬ ਵਿੱਚ ਹੀ ਬਤੀਤ ਕੀਤੇ। ਬਚਪਨ ਤੋਂ ਹੀ ਆਪ ਜੀ ਵਿੱਚ ਅਜਿਹੇ ਦੈਵੀ ਗੁਣ ਸਨ ਜੋ ਕਿ ਉਹਨਾਂ ਦੀ ਰੂਹਾਨੀ ਸਮਰੱਥਾ ਨੂੰ ਪ੍ਰਗਟ ਕਰਦੇ ਸਨ। ਆਪ ਜੀ ਆਪਣੇ ਸਾਥੀਆਂ ਦੀਆਂ ਦੋ ਟੋਲੀਆਂ ਬਣਾ ਕੇ ਆਪ ਇੱਕ ਟੋਲੀ ਦੇ ਆਗੂ ਬਣ ਜਾਂਦੇ ਸਨ ਤੇ ਦੂਜੀ ਦਾ ਕਿਸੇ ਹੋਰ ਬੱਚੇ ਨੂੰ ਬਣਾ ਦਿੰਦੇ ਸਨ। ਦੋਵੇਂ ਟੋਲੀਆਂ ਦਾ ਆਪਸ ਵਿੱਚ ਨਕਲੀ ਯੁੱਧ ਕਰਵਾਇਆ ਕਰਦੇ ਸਨ। ਆਪ ਜੀ ਬਚਪਨ ਤੋਂ ਹੀ ਬੜੇ ਕਮਾਲ ਦੇ ਤੀਰੰਦਾਜ਼ ਸਨ ਤੇ ਆਪ ਜੀ ਦਾ ਨਿਸ਼ਾਨਾ ਹਮੇਸ਼ਾ ਟਿਕਾਣੇ ਤੇ ਲੱਗਦਾ ਸੀ ਤੇ ਬੜੀ ਦੂਰ ਤੱਕ ਚੱਲਦਾ ਸੀ। ਬਾਲ ਗੋਬਿੰਦ ਰਾਏ ਜੀ ਆਪਣੇ ਹਾਨੀਆਂ ਦੇ ਆਗੂ ਸਨ ਤੇ ਸਾਰੇ ਬੱਚੇ ਉਹਨਾਂ ਦੀ ਕਹੀ ਹਰ ਗੱਲ ਮੰਨਿਆ ਕਰਦੇ ਸਨ। ਆਪ ਜੀ ਆਪਣੇ ਹਾਨੀਆਂ ਨੂੰ ਹਮੇਸ਼ਾ ਨਿਡਰਤਾ ਦਾ ਸਬਕ ਸਿਖਾਇਆ ਕਰਦੇ ਸਨ। ਇੱਕ ਵਾਰ ਉੱਥੋਂ ਦੀ ਪਟਨੇ ਦਾ ਨਵਾਬ ਲੰਘ ਰਿਹਾ ਸੀ, ਜੋ ਕਿ ਬੜਾ ਜ਼ੁਲਮੀ ਤੇ ਬੇਈਮਾਨ ਸੀ। ਅੱਗੇ ਅੱਗੇ ਆ ਰਹੇ ਸਿਪਾਹੀਆਂ ਨੇ ਸਾਰੇ ਬੱਚਿਆਂ ਨੂੰ ਕਿਹਾ ਕਿ ਨਵਾਬ ਸਾਹਿਬ ਜਦੋਂ ਲਾਗੇ ਆਉਣ ਤਾਂ ਸਭ ਨੇ ਝੁਕ ਕੇ ਸਲਾਮ ਕਰਨੀ। ਪਰ ਬਾਲ ਗੋਬਿੰਦ ਰਾਏ ਜੀ ਨੇ ਸਾਰੇ ਬੱਚਿਆਂ ਨੂੰ ਕਿਹਾ ਕਿ ਇਹ ਬੇਈਮਾਨ ਹਾਕਮ ਹੈ ਤੇ ਸਤਿਕਾਰ ਦਾ ਹੱਕਦਾਰ ਨਹੀਂ ਹੈ, ਇਸ ਲਈ ਜਦੋਂ ਉਹ ਲਾਗੇ ਆਵੇ ਤਾਂ ਸਾਰਿਆਂ ਇਸ ਨੂੰ ਮੂੰਹ ਚਿੜਾਉਣਾ ਤੇ ਫਿਰ ਉਈ ਉਈ ਕਰਕੇ ਭੱਜ ਜਾਣਾ। ਬਾਲ ਗੋਬਿੰਦ ਰਾਏ ਜੀ ਦੇ ਹੁਕਮ ਅਨੁਸਾਰ ਸਾਰੇ ਬੱਚਿਆਂ ਨੇ ਇਸ ਤਰ੍ਹਾਂ ਹੀ ਕੀਤਾ। ਨਵਾਬ ਦੇ ਲਾਗੇ ਆਉਣ ਤੇ ਸਾਰਿਆਂ ਨੇ ਉਸ ਨੂੰ ਮੂੰਹ ਚਿੜਾਇਆ ਤੇ ਫਿਰ ਉਈ ਉਈ ਕਰਕੇ ਉੱਥੋਂ ਭੱਜ ਗਏ। ਬੱਚਿਆਂ ਦੀ ਇਹ ਨਿਡਰਤਾ ਦੇਖ ਕੇ ਉਹ ਨਵਾਬ ਅਤੇ ਉਸਦੇ ਸਿਪਾਹੀ ਬੜੇ ਹੈਰਾਨ ਹੋਏ। ਪਟਨਾ ਸਾਹਿਬ ਵਿਖੇ ਗੰਗਾ ਨਦੀ ਦੇ ਕਿਨਾਰੇ ਸ਼ਿਵਦੱਤ ਨਾਮ ਦਾ ਇੱਕ ਪੰਡਿਤ ਰਹਿੰਦਾ ਸੀ, ਜੋ ਕਿ ਵਿਸ਼ਨੂੰ ਜੀ ਦਾ ਪੁਜਾਰੀ ਸੀ ਤੇ ਉੱਚੀ ਆਤਮਿਕ ਅਵਸਥਾ ਦਾ ਮਾਲਕ ਸੀ। ਉਸ ਪੰਡਤ ਨੇ ਬਾਲ ਗੋਬਿੰਦ ਰਾਏ ਜੀ ਦੀ ਇਲਾਹੀ ਸਮਰੱਥਾ ਨੂੰ ਪਹਿਚਾਨ ਲਿਆ ਤੇ ਮਨ ਹੀ ਮਨ ਤਮੰਨਾ ਕੀਤੀ ਕਿ ਬਾਲ ਗੋਬਿੰਦ ਰਾਏ ਜੀ ਉਸ ਨੂੰ ਸ਼੍ਰੀ ਕ੍ਰਿਸ਼ਨ ਜੀ ਤੇ ਸ਼੍ਰੀ ਰਾਮਚੰਦਰ ਜੀ ਦੇ ਰੂਪ ਵਿੱਚ ਦਰਸ਼ਨ ਦੇ ਕੇ ਨਿਹਾਲ ਕਰਨ। ਬਾਲਾ ਪ੍ਰੀਤਮ ਜੀ ਵੀ ਉਸ ਦੀ ਭਾਵਨਾ ਨੂੰ ਸਮਝ ਗਏ ਤੇ ਉਸ ਨੂੰ ਸ਼੍ਰੀ ਕ੍ਰਿਸ਼ਨ ਜੀ ਤੇ ਸ਼੍ਰੀ ਰਾਮਚੰਦਰ ਜੀ ਦੇ ਰੂਪ ਵਿੱਚ ਦਰਸ਼ਨ ਦੇ ਕੇ ਨਿਹਾਲ ਕੀਤਾ। ਇਸ ਤਰ੍ਹਾਂ ਪੰਡਿਤ ਜੀ ਬਾਲ ਗੋਬਿੰਦ ਰਾਏ ਜੀ ਦੇ ਪੱਕੇ ਸ਼ਰਧਾਲੂ ਬਣ ਗਏ ਤੇ ਉਹਨਾਂ ਨੂੰ ਬਾਲਾ ਪ੍ਰੀਤਮ ਕਹਿ ਕੇ ਸੰਬੋਧਨ ਕਰਿਆ ਕਰਦੇ ਸਨ। ਗੋਬਿੰਦ ਗੋਬਿੰਦ ਦੀ ਸੱਦ ਫੈਲ ਗਈ। ਬਾਲਾਂ ਦੀ ਸੈਨਾ ਨੇ ਨਦੀ ਵਿੱਚ ਵੜ ਕੇ ਪਾਣੀ ਦੇ ਇੰਨੇ ਉਛਾਲੇ ਮਾਰੇ ਕਿ ਕਿਨਾਰੇ ਬੈਠੇ ਸਮਾਧੀ ਵਾਲੇ ਸਾਰੇ ਭੱਜ ਗਏ। ਉਹ ਜੋ ਆਦਮੀ ਸੂਰਜ ਵੱਲ ਖੜਾ ਤੱਕ ਰਿਹਾ ਸੀ, ਰੋਗੀ ਸੀ। ਸਾਰੀ ਦੇਹ ਉਸਦੀ ਫਟ ਚੁੱਕੀ ਸੀ। ਲੋਕੀ ਇਸ ਨੂੰ ਕੋਹੜੀ ਜਾਣਦੇ ਸਨ। ਉਸ ਰੌਲੇ ਵਿੱਚ ਜੋ ਬਾਲਾ ਮਚਾ ਰੱਖਿਆ ਸੀ, ਸਾਹਮਣੇ ਬਾਲਕ ਨੇ ਧੱਕਾ ਮਾਰ ਕੇ ਉਸ ਆਦਮੀ ਨੂੰ ਨਦੀ ਵਿੱਚ ਸੁੱਟ ਦਿੱਤਾ। ਸਾਰਾ ਭਿੱਜ ਗਿਆ, ਨਹਾਤਾ ਗਿਆ, ਰੋਹ ਡਾਢੇ ਰੋਹ ਵਿੱਚ ਉਹ ਭਰ ਰਿਹਾ ਸੀ। ਭਰਿਆ ਪੀਤਾ ਗੁੱਸੇ ਵਿੱਚ ਬਾਹਰ ਨਿਕਲਿਆ ਕਿ ਬਾਲਕਾਂ ਨੂੰ ਫੜਾਂ, ਪਰ ਕੀ ਦੇਖ ਕੇ ਸਰੀਰ ਵਿੱਚ ਜੋ ਸਾੜ ਪੈਂਦਾ ਤੇ ਪੀੜ ਹੁੰਦੀ ਸੀ, ਹਟ ਗਈ ਹੈ।
ਠੰਡ ਠੰਡ ਪੈ ਰਹੀ ਹੈ। ਜਦ ਪਿੰਡੇ ਨੂੰ ਤੱਕੇ ਤਾਂ ਸਾਰਾ ਨਵਾਂ ਨਰੋਇਆ ਹੋ ਗਿਆ। ਫਿਰ ਤਾਂ ਸਮਝ ਗਿਆ ਕਿ ਇਹ ਸੱਥਰੇ ਬਾਲ ਦੀ ਕਰਾਮਾਤ ਹੈ। ਫਿਰ ਤਾਂ ਫੜਨ ਦੀ ਥਾਂ ਪੈਰੀਂ ਪੈ ਗਿਆ। ਆਖੇ, ਗੋਬਿੰਦ, ਤੂੰ ਸੱਚਮੁੱਚ ਗੋਬਿੰਦ ਹੈ, ਤੂੰ ਗੋਬਿੰਦ, ਤੂੰ ਗੋਬਿੰਦ, ਤੂੰ ਗੋਬਿੰਦ ਕਰਦਾ ਬੇਸੁਰਤ ਜਿਹਾ ਹੋ ਗਿਆ। ਸ਼ਿਵਦੱਤ ਪੰਡਿਤ ਇਹ ਕੌਤਕ ਦੇਖ ਰਿਹਾ ਸੀ। ਉੱਠ ਕੇ ਡਿੱਠੋ ਸੂ ਕਿ ਕੋਹੜ ਇੱਕੋ ਧੱਕੇ ਨਾਲ ਰਾਜੀ ਹੋ ਗਿਆ ਹੈ, ਤਾਂ ਉਸ ਨੂੰ ਪੂਰੀ ਤਸੱਲੀ ਹੋ ਗਈ। ਦਿਲੋਂ ਅਮੰਨਾ ਹੋ ਗਿਆ ਕਿ ਜੋ ਕੁਝ ਵੀ ਮੈਂ ਸਵੇਰੇ ਸਮਾਧ ਦੇ ਵਿੱਚ ਡਿੱਠਾ ਸੀ ਕਿ ਇਹ ਬਾਲਕਾ ਰੱਬ ਦੀ ਜੋਤ ਵਿੱਚੋਂ ਆਇਆ ਹੈ, ਇਹ ਧਰਤੀ ਦੇ ਲੋਕਾਂ ਦੇ ਦੁੱਖ ਦੂਰ ਕਰਨ ਆਇਆ ਹੈ, ਠੀਕ ਹੈ। ਇੰਨੀ ਤਾਕਤ, ਇੰਨੀ ਸ਼ਕਤੀ ਕਿਸ ਵਿੱਚ ਹੋ ਸਕਦੀ ਹੈ ਕਿ ਇਸ ਤਰ੍ਹਾਂ ਰੋਗੀ ਰਾਜ਼ੀ ਕਰ ਦੇਵੇ। ਸ਼ਿਵਦੱਤ ਵੀ ਉੱਠ ਕੇ ਪੈਰਾਂ ਨੂੰ ਚੰਬੜ ਗਿਆ। ਆਖੇ, ਗੋਬਿੰਦ ਗੋਬਿੰਦ, ਤੂੰ ਗੋਬਿੰਦ, ਤੂੰ ਸਾਖਿਆਤ ਗੋਬਿੰਦ ਹੈ। ਅੱਜ ਤੋਂ ਸ਼ਿਵਦੱਤ ਨੂੰ ਪਿਆਰ ਪੈ ਗਿਆ। ਸਾਹਿਬਜ਼ਾਦੇ ਜੀ ਇਸ ਘਾਟ ਤੇ ਆ ਕੇ ਇਸ ਨੂੰ ਮਿਲਿਆ ਕਰਦੇ ਸਨ ਤੇ ਇਸ ਨਾਲ ਜਦ ਗੱਲਾਂ ਕਰਦੇ ਸਨ ਤਾਂ ਬਾਲਕੇ ਨਹੀਂ ਸਨ ਜਾਪਦੇ, ਚੰਗੇ ਉੱਚੇ ਵਿੱਦਿਆ ਵਾਲੇ ਪੰਡਿਤ ਲੱਗਦੇ ਸਨ। ਇਸ ਗੱਲ ਤੋਂ ਵੀ ਪੰਡਤ ਦੀ ਨਿਹਚਾ ਢਾਡੀ ਪੱਕੀ ਹੋ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।